ਸੋਲਾਂ ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸੋਲਾਂ ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਥੋੜ੍ਹਾ ਜਿਹਾ ਕੱਲ੍ਹ ਵਰਗਾ ਹੀ ਰਹਿਣ ਦੀ ਸੰਭਾਵਨਾ ਹੈ। ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ ਤਕਰੀਬਨ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਇਹ ਬੱਦਲਵਾਈ ਬਹੁਤਾ ਸਮਾਂ ਨਹੀਂ ਰਹੇਗੀ। ਹੌਲੀ ਹੌਲੀ ਜਦੋਂ ਸੂਰਜ ਨਿਕਲਣਾ ਸ਼ੁਰੂ ਹੋ ਜਾਵੇਗਾ ਤਾਂ ਇਹ ਬੱਦਲਵਾਈ ਨਾਲ ਦੀ ਨਾਲ ਉੱਡ ਜਾਵੇਗੀ ਜਾਂ ਕਹਿ ਲਈਏ ਕਿ ਲੰਘ ਜਾਵੇਗੀ ਅਤੇ ਮੌਸਮ ਅੱਜ ਵੀ ਕੱਲ੍ਹ ਵਾਂਗੂ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਜਾਵੇਗਾ। ਕੱਲ੍ਹ ਤਾਂ ਕੁਝ ਕੁ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਕਿਣਮਿਣ ਜ਼ਰੂਰ ਦੇਖੀ ਗਈ ਸੀਗੀ, ਪਰ ਅੱਜ ਉਸ ਤਰ੍ਹਾਂ ਦੀ ਕੋਈ ਵੀ ਸੰਭਾਵਨਾ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਦਿਨੇ ਮੌਸਮ ਸਾਫ਼ ਰਹੇਗਾ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਹੁਣ ਸਵੇਰ ਦਾ ਟੈਂਪਰੇਚਰ ਵੀ ਸਾਰੇ ਹੀ ਇਲਾਕਿਆਂ ਦਾ ਦਸ ਗਿਆਰਾਂ ਡਿਗਰੀ ਦੇ ਆਸ-ਪਾਸ ਪੁੱਜਣਾ ਸ਼ੁਰੂ ਹੋ ਚੁੱਕਾ ਹੈ ਅਤੇ ਦਿਨ ਦਾ ਟੈਂਪਰੇਚਰ ਵੀ ਸਤਾਈ ਅਠਾਈ ਡਿਗਰੀ ਜਾਂ ਉਨੱਤੀ ਡਿਗਰੀ ਦੇ ਆਸ-ਪਾਸ ਪੁੱਜਣਾ ਸ਼ੁਰੂ ਹੋ ਚੁੱਕਾ ਹੈ। ਸੋ ਹੁਣ ਆਪਾਂ ਕਹਿ ਸਕਦੇ ਹਾਂ ਕਿ ਠੰਡ ਤੋਂ ਗਰਮੀ ਵੱਲ ਨੂੰ ਜਾਣੇ ਆਪਾਂ ਸ਼ੁਰੂ ਹੋ ਚੁੱਕੇ ਹਾਂ। ਠੰਡ, ਧੁੰਦ ਅਤੇ ਕੋਹਰੇ ਦੀ ਸੰਭਾਵਨਾ ਨਾ ਮਾਤਰ ਜਿਹੀਆਂ ਹੀ ਰਹਿ ਗਈਆਂ ਨੇ। ਉਸ ਤੋਂ ਇਲਾਵਾ ਕੱਲ੍ਹ ਨੂੰ ਇੱਕ ਹੋਰ ਸਿਸਟਮ, ਹਲਕੀ ਜਿਹੀ ਸਿਸਟਮ ਹੀ ਗੁਜ਼ਰੇਗੀ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ। ਉਹਦੇ ਵਿੱਚ ਵੀ ਸਿਰਫ ਬੱਦਲਵਾਈ ਹੋਵੇਗੀ, ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਣਮਿਣ ਜਿਹੀ ਹੋ ਸਕਦੀ ਹੈ। ਉਸ ਤੋਂ ਬਾਅਦ ਵਧੀਆ ਮੀਂਹ ਦੀ ਸੰਭਾਵਨਾ ਵੀਹ ਤਰੀਕ ਦੇ ਆਸ-ਪਾਸ ਸਾਰੇ ਹੀ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ ਹੋਇਆ ਸਿਸਟਮ ਤੁਹਾਨੂੰ ਦਿਖਾਈ ਦੇਵੇਗਾ।